ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਔਰ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦਾ ਨਗਰ ਕੀਰਤਨ ਅੱਜ ਸੁਲਤਾਨਪੁਰ ਲੋਧੀ ਤੋਂ ਬਟਾਲਾ ਲਈ ਰਵਾਨਾ ਹੋਇਆ ਸੀ। ਇਸ ਵਕਤ ਅਸੀਂ ਬਟਾਲਾ ਸ਼ਹਿਰ ਦੇ ਵਿੱਚ ਗੁਰਦੁਆਰਾ ਕੰਧ ਸਾਹਿਬ ਦੇ ਵਿੱਚ ਮੌਜੂਦ ਆ, ਜਿੱਥੇ ਕਿ ਨਗਰ ਕੀਰਤਨ ਪਹੁੰਚੇਗਾ ਔਰ ਉੱਥੇ ਉਹਨਾਂ ਹੀ ਵਿਆਹ ਦੀਆਂ ਰਸਮਾਂ ਦੇ ਮੁਤਾਬਕ ਉਸ ਬਰਾਤ ਰੂਪੀ ਨਗਰ ਕੀਰਤਨ ਦਾ ਸਵਾਗਤ ਹੋਏਗਾ। ਨਾਲ ਨਾਲ ਤਸਵੀਰਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਿਖਾਉਂਦੇ ਆ, ਜਿੱਥੇ ਕਿ ਲੋਕ ਅੱਜ ਸਾਲਾਨਾ ਵਿਆਹ ਪੁਰਬ ਨੂੰ ਦੇਖਣ ਵਾਸਤੇ ਹਜੂਮ ਜਿਹੜਾ ਹੈ ਸੰਗਤਾਂ ਦਾ ਇਕੱਠਾ ਹੋਇਆ। ਔਰ ਇਸ ਗੁਰਦੁਆਰਾ ਸਾਹਿਬ ਦਾ ਆਪਣਾ ਇੱਕ ਇਤਿਹਾਸ ਹੈ। ਮੰਨਿਆ ਜਾਂਦਾ ਕਿ ਜਦੋਂ ਜਿਸ ਵੇਲੇ ਪਹਿਲੇ ਪਾਤਸ਼ਾਹੀ ਦੇ ਵਿਆਹ ਦਾ ਸਮਾਗਮ ਚੱਲ ਰਿਹਾ ਸੀ ਤਾਂ ਉੱਥੇ ਸਿੱਠਣੀਆਂ ਦਿੰਦੇ ਹੋਏ ਇੱਕ ਮਾਤਾ ਨੇ ਕਿਹਾ ਕਿ ਤੁਸੀਂ ਕੰਧ ਦੇ ਨਾਲ ਲੱਗ ਕੇ ਨਾ ਬੈਠੋ, ਇਹ ਕੰਧ ਜਿਹੜੀ ਹੈ ਡਿੱਗ ਸਕਦੀ ਹੈ। ਔਰ ਉਸੇ ਵਕਤ ਗੁਰੂ ਸਾਹਿਬਾਨ ਦੇ ਵੱਲੋਂ ਇਹ ਵਚਨ ਦਿੱਤਾ ਗਿਆ ਸੀ ਕਿ ਮਾਤਾ, ਇਹ ਕੰਧ ਬੈਠੇਗੀ ਨਹੀਂ, ਟੁੱਟੇਗੀ ਨਹੀਂ, ਸਗੋਂ ਸਦੀਆਂ ਸਦੀਆਂ ਤੱਕ ਇਹ ਕੰਧ ਰਹਿਣੀ ਹੈ। ਸੋ ਉਸੇ ਹੀ ਇਤਿਹਾਸ ਦੇ ਵਿੱਚ ਬਟਾਲਾ ਸ਼ਹਿਰ ਦੇ ਵਿੱਚ ਗੁਰਦੁਆਰਾ ਕੰਧ ਸਾਹਿਬ ਮੌਜੂਦ ਹੈ, ਜਿੱਥੇ ਅਸੀਂ ਇਸ ਵਕਤ ਖੜੇ ਹਾਂ ਔਰ ਇੱਥੇ ਪਹੁੰਚੀ ਹੋਈ ਸੰਗਤ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਇਤਿਹਾਸ ਬਾਰੇ ਔਰ ਅੱਜ ਦੇ ਇਸ ਦਿਨ ਨੂੰ ਉਹ ਕਿੰਨੀ ਖੁਸ਼ੀ ਦੇ ਨਾਲ ਮਨਾ ਰਹੇ ਨੇ।
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ। ਸਾਡੀ ਸਭਾ ਸੁਸਾਇਟੀ ਹੈਗੀ ਆ ਪ੍ਰਸ਼ਾਦ ਦੀ, ਗੁਰਸੇਵਕ ਸਭਾ। ਅਸੀਂ ਜਿੱਥੇ ਵੀ ਸਮਾਗਮ ਹੁੰਦਾ, ਸਾਨੂੰ ਚਿੱਠੀ ਜਾਂਦੀ ਆ, ਅਸੀਂ ਫਰੀ ਨਿਸ਼ਕਾਮ ਸੇਵਾ ਮਤਲਬ ਜਿਹੜੀ ਆ ਉਹ ਕਰਦੇ। ਇਹ ਗੁਰੂ ਸਾਹਿਬ ਦਾ ਮਤਲਬ ਹਰ ਵਾਰੀ ਅਸੀਂ ਆਉਨੇ ਆ ਕੰਧ ਸਾਹਿਬ ਮੇਲੇ ਤੇ। ਇਹ ਇਤਿਹਾਸ ਆ, ਇੱਥੇ ਹਰ ਸਾਲ ਮਤਲਬ ਵਿਆਹ ਵਾਂਗੂ ਮਤਲਬ ਪ੍ਰੋਗਰਾਮ ਪੂਰਾ ਗੁਰੂ ਨਾਨਕ ਸਾਹਿਬ ਦਾ ਹੁੰਦਾ ਹੈ। ਅੱਜ ਬਾਰਾਂ ਸਾਢੇ ਬਾਰਾਂ ਵਜੇ ਜੰਝ ਆਉਣੀ ਆ। ਇਹ ਕੰਧ ਸਾਹਿਬ ਦਾ ਇਤਿਹਾਸ ਇਹ ਆ ਵੀ ਇੱਥੇ ਜਦੋਂ ਗੁਰੂ ਨਾਨਕ ਸਾਹਿਬ ਗੁਰਦੁਆਰਾ ਸਾਹਿਬ ਤੋਂ ਆਏ ਨੇ, ਇੱਥੇ ਇੱਥੇ ਆ ਕੇ ਤੇ ਬੈਠੇ ਨੇ ਤੇ ਹਵੇਲੀ ਸੀ, ਇਹ ਹਵੇਲੀ ਦੇ ਵਿੱਚ ਬੈਠੇ ਨੇ ਤੇ ਕੁਝ ਗਲਤ ਫੈਮਿਲੀ ਬੱਚਿਆਂ 'ਚ ਹੋਈ, ਬੀਬੀਆਂ 'ਚ, ਵੀ ਗੁਰੂ ਨਾਨਕ ਸਾਹਿਬ ਵੱਡੀ ਉਮਰ ਦੇ ਨੇ ਤੇ ਇਹਨਾਂ ਨਾਲ ਦੁਰਘਟਨਾ ਵਰਤਾਈ ਜਾਵੇ, ਵੀ ਕੰਧ ਸੁੱਟ ਕੇ ਤੇ ਇਹਨਾਂ ਨੂੰ ਮਾਰ ਦਿੱਤਾ ਜਾਵੇ, ਵੀ ਲੜਕੀ ਦੀ ਉਮਰ ਛੋਟੀ ਆ। ਤੇ ਮਹਾਰਾਜ ਜੀ ਕੰਧ ਕੋਲ ਬੈਠੇ ਸੀ ਤੇ ਇੱਕ ਬਜ਼ੁਰਗ ਆਈ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਬੇਟਾ, ਇਹ ਕੰਧ ਡਿੱਗਣ ਵਾਲੀ ਆ। ਤੇ ਮਹਾਰਾਜ ਜੀ ਨੇ ਸੁਭਾਕੀ ਕਿਹਾ, ਬੀਬੀ, ਇਹ ਚਾਰ ਯੁੱਗ ਕੰਧ ਰਹਿਣ ਵਾਲੀ ਹੈ। ਇਹ ਇਸ ਸਥਾਨ ਦਾ ਇਤਿਹਾਸ ਆ। ਉਸ ਦੇ ਬਾਅਦ ਇਹ ਜਿਹੜੀ ਕੰਧ ਸੀ ਕੱਚੀ, ਇਹਨੂੰ ਲੋਕਾਂ ਨੇ ਦਵਾਈ ਵਜੋਂ ਵਰਤਣਾ ਚਾਲੂ ਕਰ ਦਿੱਤਾ ਵੀ ਜਦੋਂ ਮੱਥਾ ਟੇਕਣ ਆਉਣਾ, ਥੋੜੀ ਜਿਹੀ ਚੁੰਡੀ ਭਭੂਤੀ ਭਰਨੀ ਤੇ ਆਖਣਾ ਬੱਚਿਆਂ ਨੂੰ ਘੋਲ ਕੇ ਪਿਆ ਦਾਂਗੇ, ਬੁਖਾਰ ਹਟ ਜਾਣਾ। ਕਿਸੇ ਦੇ ਡੰਗਰ ਬਿਮਾਰ ਆ, ਦੁੱਧ ਨਹੀਂ ਦਿੰਦੇ, ਉਹਨਾਂ ਨੂੰ ਜਾ ਕੇ ਦੇਈ ਜਾਣਾ। ਫਿਰ ਉਹ ਫਿਰ ਸ਼੍ਰੋਮਣੀ ਕਮੇਟੀ ਨੇ ਮਤਲਬ ਇਸ ਦੇ ਸੋਚ ਕੇ ਵੀ ਇਹ ਇਤਿਹਾਸ ਖਤਮ ਹੋ ਜਾਣਾ, ਚਾਰ ਯੁੱਗ ਕਿਸ ਤਰ੍ਹਾਂ ਰਹਿਣੀ, ਫੇਰ ਇਹ ਸ਼ੀਸ਼ੇ ਦੇ ਵਿੱਚ ਮੜ੍ਹੀ ਹੈ। ਇਹਦਾ ਇਹ ਇਤਿਹਾਸ ਹੈ।
ਤੇ ਬਟਾਲੇ ਵਿੱਚ ਹਰ ਸਾਲ ਬਾਬਾ ਜੀ ਦਾ ਵਿਆਹ ਹੁੰਦਾ ਹੈ ਤਾਂ ਸਾਨੂੰ ਬੜਾ ਚਾਅ ਹੁੰਦਾ ਬਾਬਾ ਜੀ ਦੇ ਵਿਆਹ ਦਾ, ਤਾਂ ਅਸੀਂ ਹਰ ਸਾਲ ਆਉਂਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦਾ ਹੈ। ਦੂਰੋਂ ਦੂਰੋਂ ਦੁਨੀਆ ਵੀ ਆਉਂਦੀ ਹੈ ਕਾਫੀ ਤੇ ਬਾਬੇ ਦਾ ਵਿਆਹ ਵੇਖਣ, ਤੇ ਸਾਨੂੰ ਬਹੁਤ ਅੱਛਾ ਫੀਲ ਹੁੰਦਾ ਵੀ ਸਾਡੇ ਸ਼ਹਿਰ ਵਿੱਚ ਬਾਬਾ ਜੀ ਦਾ ਵਿਆਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਰਨਤਾਰਨ ਤੋਂ ਆਏ ਆ ਬਾਬਾ ਜੀ ਦੇ ਵਿਆਹ ਦੇ ਚਾਅ 'ਚ ਉਹਨਾਂ ਦੇਖਣ ਵਿੱਚ ਖੁਸ਼ੀ 'ਚ ਆਪਣੀ ਹਾਜ਼ਰੀ ਲਾਉਣ ਵਾਸਤੇ।
ਅਸੀਂ ਤੇ ਬਟਾਲੇ ਦੇ ਲਾਗੋਂ ਹੀ ਆਏ ਆ ਤੇ ਪੰਜ ਛੇ ਕਿਲੋਮੀਟਰ ਸਾਡਾ ਪਿੰਡ ਆ ਕੋਟਲਾ ਸ਼ਰਫ, ਉੱਥੋਂ ਸਾਡੀ ਇੱਥੇ ਸੇਵਾ ਲੱਗਦੀ ਆ ਤੇ ਸੇਵਾ ਕਰਨ ਅਸੀਂ ਇੱਥੇ ਆਉਂਦੇ ਆ। ਹਾਂਜੀ ਹਾਂਜੀ, ਬਹੁਤ ਮਾਣ ਆ ਨਹੀਂ ਸਾਨੂੰ ਤੇ ਇਸੇ ਕਰਕੇ ਚਲੋ ਸੰਗਤਾਂ ਦਾ ਸੰਯੋਗ ਦੇ ਨਾਲ ਅਸੀਂ ਦਾ ਸੇਵਾ ਕਰਨ ਆਉਂਦੇ ਆ।
ਤੁਸੀਂ ਕੀ ਕਹਿਣਾ?
ਮੈਂ ਨਾ ਵੀ ਮੈਂ ਤਾਂ ਲੋਕਲ ਬਟਾਲੇ ਦਾ ਵਾਂ। ਬਹੁਤ ਖੁਸ਼ੀ ਹੋਈ ਹੈ ਜੀ ਤੇ ਖੁਸ਼ੀ ਹੁੰਦੀ ਹਰ ਸਾਲ, ਚਾਅ ਹੁੰਦਾ ਵਾ ਵੀ ਬਾਬੇ ਦਾ ਵਿਆਹ ਆ ਰਿਹਾ ਤੇ ਸੰਗਤ ਦੀ ਸੇਵਾ ਕਰੀਏ, ਜਿੰਨੀ ਹੋ ਸਕੇ ਜ਼ਿਆਦਾ ਸੇਵਾ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਥੇ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਆ। ਹਾਂਜੀ, ਸਾਨੂੰ ਜਾਣੀ ਕਿ ਸਮਝ ਲਓ ਵੀ ਆਪਣੇ ਘਰ ਵਰਗਾ ਚਾਅ ਵਾ। ਜਿਸ ਤਰ੍ਹਾਂ ਮਤਲਬ ਜੇ ਇੱਕ ਘਰ ਵਿੱਚ ਵਿਆਹ ਹੁੰਦਾ ਕਿਸੇ ਦਾ ਤੇ ਚਾਅ ਹੁੰਦਾ ਸਾਰੇ ਨੂੰ, ਸਮਝ ਲਓ ਵੀ ਇਸ ਹਿਸਾਬ ਨਾਲ ਸਾਨੂੰ ਇੰਨਾ ਚਾਅ ਵੀ ਬਹੁਤ ਜ਼ਿਆਦਾ ਖੁਸ਼ੀ ਹੋਣ ਡਈ ਆ ਸੰਗਤ ਦੇ ਦਰਸ਼ਨ ਕਰਕੇ। ਕੋਈ ਇਹੋ ਜਿਹੀ ਰੱਬ ਦੀ ਰੂਹ ਹੈ ਜਿਹਦੇ ਨਾਲ ਸਾਡਾ ਮਨ ਪਵਿੱਤਰ ਹੋ ਜਾਂਦਾ ਵਾ। ਤੇ ਇਹ ਹੈ ਵੀ ਜਿਹੜੀ ਇਹ ਕੰਧ ਹੈ ਕਿ ਨਹੀਂ, ਇਹ ਗੁਰੂ ਸਾਹਿਬ ਦਾ ਬਹੁਤ ਤਕੜਾ ਵਰਦਾਨ ਹੈ। ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਕੰਧ ਥੱਲੇ ਬੈਠੇ ਆ। ਇਹ ਕੱਚੀ ਕੰਧ ਸੱਤ ਯੁੱਗ ਤੱਕ ਰਹਿਣੀ ਆ, ਜੁਗਾ ਜੁਗ ਤੱਕ ਰਹਿਣੀ ਹੈ, ਬਿਲਕੁਲ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਅਜੇ ਤੱਕ। ਹਾਂਜੀ, ਹਾਲੇ ਸਾਢੇ ਪੰਜ ਸੌ ਸਾਲ ਹੋਇਆ, ਹਾਲੇ ਬੜਾ ਲੰਮਾ ਟਾਈਮ ਰਹਿ ਗਿਆ ਵਾ।